ਰਿਸ਼ਤਾ ਲੱਭੋ ਹੁਣ ਡਿਜੀਟਲ ਤਰੀਕੇ ਦੇ ਨਾਲ, ਬਿਨਾਂ ਕਿਸੇ ਟੈਨਸ਼ਨ ਤੇ ਵਿਚੋਲੇ ਤੋਂ। ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਸਰਕਾਰੀ ਨੌਕਰੀ ਕਰਦੇ ਤਲਾਕਸ਼ੁਦਾ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਕਾਸਟ ਜਲਾਹੇ ਸਿੱਖ, ਏਰੀਆ ਚੰਡੀਗੜ੍ਹ। ਮੁੰਡੇ ਦੀ ਪੜ੍ਹਾਈ graduation pass, date of birth ਉੱਨੀ ਸੌ ਨੱਬੇ, ਕੱਦ ਛੇ ਫੁੱਟ ਦੋ ਇੰਚ। ਇੱਕ ਭਰਾ, ਮੈਰਿਡ, Canada P R settled ਹੈ। ਪਿਤਾ ਡੀਐਸਪੀ ਪੰਜਾਬ ਪੁਲਿਸ ਰਿਟਾਇਰਡ। ਮੁੰਡਾ ਸਰਕਾਰੀ ਨੌਕਰੀ ਕਰਦਾ, ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ। ਮੁੰਡੇ ਦਾ ਸ਼ਾਰਟ ਟਾਈਮ ਡਿਵੋਰਸ ਹੋਇਆ, ਕੋਈ ਬੱਚਾ ਨਹੀਂ। ਚੰਡੀਗੜ੍ਹ ਵਿੱਚ ਆਪਣਾ ਫਲੈਟ, ਵੈਲ ਸੈਟਲਡ ਤੇ ਐਜੂਕੇਟਡ ਫੈਮਿਲੀ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਐਸਸੀ ਕਾਸਟ ਵਿੱਚੋਂ ਵਧੀਆ ਪੜ੍ਹੀ ਲਿਖੀ ਜਾਂ ਕੋਈ ਜੌਬ ਕਰਦੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਤਲਾਕਸ਼ੁਦਾ ਤੇ ਅਨਮੈਰਿਡ ਦੋਵੇਂ ਪਰਿਵਾਰ ਸੰਪਰਕ ਕਰਨ। ਚੰਡੀਗੜ੍ਹ ਏਰੀਏ ਨੂੰ ਪਹਿਲ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।